ਅਗਲ ਦੀ ਮੀਆਂ ਕਿਤੇ ਹੀ ਪਿਆ ਅੱਗੇ ਕਰਾ ਟਰਾਲੀ।
ਬਾਬਾ ਟਰੈਕਟਰ ਗਾੜੀ ਕਰਿਓ। ਟਰਾਲੀ ਅੱਗੇ ਕਰਿਓ ਟਰਾਲੀ।
ਹਾਂਜੀ, ਰਮਦਾਸ ਲਾਗੇ ਨਹੀਂ, ਇੱਧਰ ਪਿੱਛੇ ਪਰਲੀ ਸਾਈਡ। ਚੱਲ ਬਸ, ਕੱਢ ਕੱਢ, ਧਿਆਨ ਨਾਲ ਕੱਢ। ਬਹੁਤ ਮਾੜੇ ਹਾਲਾਤ ਆ ਬਾਈ, ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ। ਬਾਕੀ ਰਮਦਾਸ ਏਰੀਏ ਦੇ ਵਿੱਚ ਆ ਆਪਾਂ। ਇੱਥੇ ਜੇ ਕਿਸੇ ਨੂੰ ਵੀ ਹੈਲਪ ਦੀ ਲੋੜ ਆ, ਕੋਈ ਬੱਚੇ ਫਸੇ ਆ ਜਾਂ ਕੋਈ ਫਸਿਆ ਹੋਇਆ, ਸਾਡੇ ਨਾਲ ਜਰੂਰ ਸੰਪਰਕ ਕਰਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਦੀ ਹੈਲਪ ਹੋ ਸਕੇ, ਕਿਉਂਕਿ ਕੱਚੇ ਘਰ ਆ, ਛੱਤਾਂ ਤੇ ਬਾਲੇ ਵਾਲੀਆਂ, ਮਿੱਟੀ ਵਾਲੀਆਂ ਛੱਤਾਂ, ਉਹ ਡਿੱਗਣ ਵਾਲੇ ਹੋਏ ਆ, ਦਸ ਦਸ ਫੁੱਟ ਪਾਣੀ ਆ। ਰਿਕੁਐਸਟ ਹੀ ਆ, ਸ਼ੇਅਰ ਕਰ ਦਿਓ ਵੀਡੀਓ। ਕੰਟੈਕਟ ਨੰਬਰ ਉੱਪਰ ਆ ਰਿਹਾ, ਸਾਡੇ ਨਾਲ ਕੰਟੈਕਟ ਕਰ ਸਕਦੇ ਜਿਹੜੇ ਘਰਾਂ ਦੇ ਵਿੱਚ ਫਸੇ।
ਓਕੇ ਭਾਜੀ,
ਹਾਂ, ਬਿਮਾਰ ਹੋਇਆ ਵਿਚਾਰਾ ਆ, ਬੱਚੇ ਵੀ ਬਿਮਾਰ ਹੋਏ ਆ ਤੇ ਕਿੱਦਾਂ ਗਰਮ ਹੋਇਆ।
ਓਕੇ। ਕੰਬ ਰਿਹਾ ਭਾਜੀ, ਕੰਬ ਰਿਹਾ ਵਾ। Okay done.
ਉਹਨੂੰ ਫੜ, ਉਹਨੂੰ ਫੜ, ਇੱਧਰ ਫੜਾ, ਇੱਧਰ ਆ ਜਾ ਮੇਰਾ ਪੁੱਤ, ਇੱਧਰ ਆ। ਠੀਕ ਆ ਬਾਬਾ ਜੀ, ਨੰਬਰ ਲੈ ਲਿਆ ਨਾ? ਕੀ ਪਾਣੀ ਪੂਣੀ ਆਪਾਂ ਲਿਆ ਦਈਏ ਇੱਕ ਵਾਰ, ਫਿਰ ਗਾਂ ਆਪਾਂ ਉਧਰੋਂ ਗੇੜਾ ਕੱਢ ਕੇ ਬਾਅਦ ਤੁਹਾਨੂੰ ਪਾਣੀ ਪੂਣੀ ਜੋ ਵੀ ਹੈ ਨਾ।
ਕੱਲ ਤੁਹਾਡੇ ਕੋਲ ਇੱਕ ਦੋ ਬੋਟ ਹੈਗੇ ਕੱਲ ਤੁਹਾਨੂੰ ਮੈਂ ਕੱਲ ਸਜਾਦੇ ਤੱਕ ਪਹੁੰਚਾਵਾਂਗੇ ਮਾਲ।
Five X.
ਬੋਲੇ
ਸਤਿ ਸ੍ਰੀ ਅਕਾਲ। ਧਿਆਨ।
ਪਰਲੀ ਸਾਈਡ ਹੋ ਜਾਓ, ਟੇਢੀ ਨਹੀਂ ਇੱਥੇ। ਪਾਣੀ ਪੀ।
ਅੱਗੇ ਵੀ ਇਹਨੂੰ ਪਿਆਉਣ ਡਿਆ ਪਾਣੀ, ਕੰਮਣ ਡਿਆ ਹੁੰਦਾ ਪਾਣੀ ਪੀਣਾ, ਤਦੇ ਰੁਕਿਆ।
ਸਟਾਰਟ ਕਰੋ, ਸਟਾਰਟ ਸਟਾਰਟ ਕਰੋ, ਸਟਾਰਟ ਕਰੋ ਫਿਰ ਹੀ।
ਬੱਚੇ ਦੇਖ ਲਓ ਪਿਆਸੇ ਤੇ।
ਅੱਗੇ ਪਿਆ ਵੀਰ ਜੀ ਉਥੋਂ ਤੇ ਲੱਗੀ ਵਿਚਾਰੇ ਨੂੰ। ਭਾਜੀ ਸਾਰਾ ਡੇਰਾ ਹੀ ਤੇ ਆਇਆ ਵਿਚਾਰਾ ਉੱਥੇ ਤੇ ਪਾਣੀ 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 ਜੇ ਦਿੱਤੇ ਨਾ ਆਪਾਂ ਉਹ ਦਿੱਤੀਆਂ ਪੇਟੀਆਂ ਤੇ ਡੇਰਾ ਸਾਰਾ ਇੰਨਾ ਖੁਸ਼ ਹੋਇਆ ਕਿ ਪਾਣੀ ਆ ਗਿਆ।
ਹਾਂ ਹਾਂ, ਹੌਲੀ ਹੌਲੀ ਹੌਲੀ।
ਪਾਣੀ ਤੋਂ ਵੀਰੇ ਇੰਨਾ ਡੇਰਾ ਸਾਰਾ ਤੇ ਆਇਆ ਸੀ ਨਾ, ਛੱਡੋ ਗੱਲ। ਉਹ ਜਦੋਂ ਪਾਣੀ ਦਿੱਤਾ ਸਾਰੇ ਪੈ ਗਏ।
ਆਪ ਪੀ ਪੁੱਤ, ਆਪ ਆਪਣੇ ਹੱਥ ਨਾਲ, ਆਪਣੇ ਹੱਥ ਨਾਲ, ਆਪਣੇ ਹੱਥ ਨਾਲ।
ਓਕੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵੇਖ ਲਓ, ਤਿੰਨ ਤਿੰਨ ਦਿਨਾਂ ਤੋਂ ਪਾਣੀ ਤੋਂ ਪਿਆਸੇ ਬੈਠੇ ਹੋਏ ਆ। ਉਹ ਵੀਰ ਸਾਹਮਣੇ ਬੱਚਿਆਂ ਨੂੰ ਲੈ ਕੇ ਪਾਣੀ ਤੋਂ ਪਿਆਸਾ ਬੈਠਾ ਹੋਇਆ।
ਮਾਸੂਮ ਬੱਚੇ, ਵਾਹਿਗੁਰੂ ਜੀ।
ਤਿੰਨ ਤਿੰਨ ਦਿਨ ਹੋ ਗਏ ਆ ਇਸ ਪਾਣੀ ਨੂੰ, ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਆ।
ਤਾਰਾਂ ਤੋਂ ਅੱਗੇ ਕਰ ਲਿਓ ਵੀਰ ਜੀ।
ਕੋਈ ਨਹੀਂ, ਕੋਈ ਨਹੀਂ, ਲੱਗ
ਥੱਲੇ ਬਹਿ ਜਾ। ਆ ਭਾਈ, ਚੱਪੂ ਪਰੇ ਕਰਿਓ। ਨਹੀਂ ਨਹੀਂ, ਥੱਲੇ ਥੱਲੇ ਲੈ, ਥੱਲੇ ਬਹਿ ਜਾ, ਬਹਿ ਜਾ ਥੱਲੇ।
ਹਾਂਜੀ,
ਕੁਛ
ਨਾ ਨਾ ਵੀਰ, ਆਂਦੇ ਬਾਟੀ ਬਾ- ਅੱਛਾ ਕੋਈ ਗੱਲ ਨਹੀਂ।
ਨਹੀਂ ਨਹੀਂ, ਖਲੋਣੀ ਨਹੀਂ ਨਾ ਇਹ ਬੋਟ
ਨਹੀਂ ਜਾਣਾ, ਚੱਲ ਧੱਕੇ।
ਚੱਲ ਗਿਆ ਵੀਰ ਜੀ, ਚੱਲ ਗਿਆ।
ਇੱਕ ਹੋਰ, ਇੱਕ ਸਿੱਟੋ ਸਿੱਟੋ ਹੋਰ।
ਇੱਕ ਹੋਰ ਸੁੱਟੋ ਵੀਰ ਜੀ।
ਆ ਤੇਰੇ।
ਓਏ ਹੋਏ, ਵਾਹਿਗੁਰੂ ਵਾਹਿਗੁਰੂ।
ਉਹ ਤੇ
ਚੱਲ ਗਈ, ਚੱਲ ਗਈ, ਚੱਲ ਗਈ।
ਠੀਕ ਹੈ ਜੀ।
ਚਲੋ ਕੋਈ ਨਹੀਂ ਜੀ, ਦੁਬਾਰਾ ਆ ਜੰਨੇ ਆਪਾਂ। ਇੱਕ ਅੱਧਾ ਹੋਰ ਸੇਟ ਦੇ ਸੈੱਟ ਭਾਈ।
ਓਏ ਹੋਏ ਹੋਏ ਹੋਏ,
ਲੈ ਮੈਨੂੰ ਫੜਾ ਦੇ।
ਆ ਫੜੋ ਵੀਰੇ। ਭਾਜੀ ਇਹ ਬੱਚਾ ਵੀ।
ਬੱਚਾ ਕੰਮ ਕੰਬ ਰਿਹਾ ਹਨਾ ਕਿੱਦਾਂ, ਪੂਰਾ ਬਿਮਾਰ ਆ, ਬੜਾ ਬੁਖਾਰ ਹੋਇਆ।
ਹਾਂਜੀ ਹਾਂਜੀ ਹਾਂਜੀ, ਬਿਮਾਰ ਆ ਵੀਰੇ। ਹਾਂਜੀ, ਨਹੀਂ ਭਾਜੀ, ਮੈਂ ਵੀ ਚੱਕਿਆ ਨੇ, ਬਹੁਤ ਕੰਬ ਰਿਹਾ ਬੱਚੇ ਦਾ, ਅੱਧਾ ਪਤਾ ਲੱਗ ਰਿਹਾ।
ਹੱਥ ਲਾ ਕੇ ਦੇਖੋ ਭਾਜੀ।
ਵੇਖੋ ਵਾਹਿਗੁਰੂ ਜੀ, ਸੰਗਤਾਂ ਸਾਰੀਆਂ ਵੇਖੋ ਕਿਦਾਂ ਜੀ ਕੋਠਿਆਂ ਚੜੇ ਆ, ਕੋਠਿਆਂ ਰਹਿ ਰਹਿ ਦਿਨ ਕੱਢਣ ਦੇ ਸਾਰੇ।
ਆਏ ਬਾ ਗਾੜੀ ਬਾ ਗਾੜੀ
ਹੁਣ ਮਕਾਮ ਤੇ ਪਹੁੰਚਾ ਆਪਣੇ ਲੋਕ।
ਆਪਣੇ ਮਕਾਮ। ਜੀ ਕੀ ਫਤਿਹ। ਜਿਹੜੀ ਸਾਡੀ ਸੰਸਥਾ ਲਗਾਤਾਰ ਸੇਵਾ 'ਚ ਲੱਗੀ ਆ, ਜਿਹੜੇ ਦੋ ਮਾਸੂਮ ਬੱਚੇ ਆ, ਇਹ ਦਸ ਕਿਲੋਮੀਟਰ ਤੇ ਜਿਹੜਾ ਫਸੇ ਹੋਏ ਸੀ, ਬਹੁਤ ਜੱਦੋ-ਜਹਿਦ ਨਾਲ ਬੱਚਿਆਂ ਨੂੰ ਰੈਸਕਿਊ ਕਰਕੇ ਲਿਆਂਦਾ ਵਾ, ਕਿਉਂਕਿ ਬਾਰਾਂ ਫੁੱਟ ਪਾਣੀ ਬਾਅਦ ਉੱਤਰ ਉੱਤਰ ਕੇ ਉੱਤਰ ਉੱਤਰ
ਬਾਰਾਂ ਫੁੱਟ ਪਾਣੀ ਸੀ ਜਿੱਥੇ ਫਸੇ ਹੋਏ, ਬਾਰਾਂ ਛੱਤਾਂ ਦੇ ਪਾਣੀ ਚੜਨ ਵਾਲਾ ਸੀ ਜਿੱਥੋਂ ਰੈਸਕਿਊ ਕਰਕੇ ਲਿਆਏ। ਬੜਾ ਰਿਸਕ ਲਿਆ ਇਸ ਬੋਟ ਤੇ ਆਪਾਂ।
ਮਤਲਬ ਕਹਿ ਤੇ ਦਿੰਦੇ ਆ ਕਿ ਯਾਰ ਇਹ ਸੇਵਾ ਕਰਦੇ ਆ, ਪਰ ਜਿਹੜਾ ਬੰਦਾ ਸੇਵਾ ਕਰਦਾ ਉਹਨੂੰ ਪਤਾ ਕਿ ਹਾਂ ਕਿੱਦਾਂ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਸੇਵਾ ਕਰਨੀ ਬਹੁਤ ਜ਼ਿਆਦਾ ਔਖੀ ਆ। ਸੋ ਬੱਚੇ ਵੀ ਬਿਮਾਰ ਆ, ਬਿਮਾਰੀ ਬਹੁਤ ਫੈਲ ਚੁੱਕੀ ਆ।